ਭਾਈ ਸਾਹਿਬ ਸਾਰੀ ਤਖਤਾਂ ਦੇ ਜ세ਦਾਰ ਆ ਕਮੇਟੀ ਵਾਲੇ ਇਹ ਸਾਰੇ ਅਸਤੀਫੇ ਦੇ ਹੀ ਜਾਣਦੇ ਆ ਤੇ ਕੀ ਗੱਲ ਆ ਦੋ ਗੱਲਾਂ ਯੁਰਤ ਹੈ ਨਹੀਂ ਇੱਕ ਤਾਂ ਜੇ ਯੁਰਤ ਹੁੰਦੀ ਅਸਤੀਫੇ ਨਾ ਦੇਦੇ ਖੜਦੇ ਗਾੜੀ ਖੜ ਕੇ ਕਹਿੰਦੇ ਵੀ ਆਓ ਯਾਰ ਤੁਸੀਂ ਕਿੱਡੇ ਵੱਡੇ ਭਾਗ ਜੇ ਬਦਮਾਸ਼ ਵੀ ਤੁਸੀਂ ਸਾਡੇ ਤਖਤਾਂ ਦਾ ਸਾਡੇ ਸਿਧਾਂਤਾਂ ਦਾ ਬੇੜਾ ਕਰ ਕਰੀ ਜਾਂਦੇ ਜੇ ਸਿਸ਼ਟਮਣੀ ਕੋਤਲਾ ਪ੍ਰਬੰਧ ਕਮੇਟੀ ਦਾ ਬੇੜਾ ਕਰ ਕਰੀ ਜਾਂਦੇ ਜੇ ਹਨਾ ਤੁਸੀਂ ਆਰਐਸ ਨੂੰ ਬਾੜੀ ਜਾਂਦੇ ਹੋ ਵਿੱਚ ਇਹ ਗੱਲ ਕਹਿੰਦੇ ਅਸਤੀਫੇ ਦੇ ਕੇ ਪੰਜਲਾਂ ਦੇ ਚੋਰਾਂ ਵਾਲੀ ਗੱਲ ਹੋ ਗਈ ਨਾ ਡਰ ਹੋਇਆ ਮਨ ਚ ਕੋਈ ਦਾ ਮਤਲਬ ਕਿਸੇ ਕੋਲੋਂ ਚੋਰੀ ਹੈ ਕੋਈ ਕਿਸੇ ਕੋਲੋਂ ਕਾਣੇ ਨੇ ਉਹਨਾਂ ਦੇ ਜਿਹੜੇ ਭੱਜ ਰਹੇ ਨੇ ਅਸਤੀਫੇ ਦੇ ਕੇ ਅਸਤੀਫੇ ਨਾ ਦਿਓ ਉੱਥੇ ਖੜੋ ਡਾਂਗ ਲੈ ਕੇ ਤੁਸੀਂ ਤਖਤਾਂ ਦੇ ਜਾਇਦਾਦ ਆ ਜੇ ਤਖਤਾਂ ਦੇ ਤਖਤਾਂ ਦਾ ਰਤਬਾ ਕੀ ਹੈ ਦੱਸਣ ਦੀ ਲੋੜ ਨਹੀਂ ਤੁਹਾਨੂੰ ਪਰ ਯਾਰ ਤੁਸੀਂ ਤੇ ਭੱਜੀ ਜਾਂਦੇ ਹੋ ਅੱਗੇ ਲਾ ਕੇ ਮੇਰਾਂ ਦੀ ਗੱਲ ਹੋ ਗਈ ਨਾ ਨਾ ਦੇ ਜੇ ਤੁਸੀਂ ਯੁਰਤ ਨਾਲ ਇੱਕ ਵਾਰੀ ਇੱਕ ਵਾਰੀ ਖੜ ਕੇ ਕਹਿ ਦੋ ਮੈਂ ਵਾਦਾ ਕਰਦਾ ਸਾਰਾ ਪੰਥ ਢੰਗ ਨਾਲ ਖੜ ਜੂਗਾ ਪਰ ਸ਼ਰਤ ਹੈ ਨਹੀਂ ਉਸ ਰਤਬੇ ਦਾ ਤੁਹਾਨੂੰ ਪਤਾ ਹੀ ਨਹੀਂ ਰਤਬਾ ਹੈ ਕੀ ਆ ਅਕਾਲ ਤਖਤ ਸਾਹਿਬ ਦਾ ਚਹੇਦਾਰ ਕੋਈ ਮਾਮੂਲੀ ਗੱਲ ਨਹੀਂ ਹੈਗੀ ਮਜ਼ਾਕ ਨਹੀਂ ਆਕਾਲੀ ਫੂਲਾ ਸਿੰਘ ਦਾ ਇਤਿਹਾਸ ਪੜੋ ਆਕਾਲੀ ਫੂਲਾ ਸਿੰਘ ਦਾ ਇੱਕ ਐਗਜ਼ਾਮਪਲ ਦਿੰਨੇ ਆਪਾਂ ਵੀ ਮਹਾਰਾ ਰਣਜੀਤ ਸਿੰਘ ਨੂੰ ਹਜ਼ਾਰਾਂ ਜੰਗ ਐਗਜ਼ਾਮਪਲ ਹੈਗੇ ਨੇ ਇਤਿਹਾਸ ਦੇ ਵਿੱਚ ਕਿ ਆਕਾਲੀ ਫੂਲਾ ਸਿੰਘ ਜੀ ਨੇ ਤਖਤ ਸਾਹਿਬ ਦਾ ਰਤਬਾ ਕਿਵੇਂ ਕਾਇਮ ਰੱਖਿਆ ਚਹੇਦਾਰ ਦਾ ਰਤਬਾ ਕਿਵੇਂ ਕਾਇਮ ਰੱਖਿਆ ਕਿਤਾ ਇੱਕ ਹੁਕਮ ਦੇ ਉੱਤੇ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਦੀ ਖਾਤਰ ਅਕਾਲੀ ਪੁਰਖ ਸਿੰਘ ਦੇ ਕਹਿਣ ਦੇ ਉੱਤੇ ਤੇ ਅੱਜ ਕੀ ਹੁੰਦਾ ਅੱਜ ਅਕਾਲ ਤਖਤ ਸਾਹਿਬ ਤੋਂ ਹੁਕਮ ਨਹੀਂ ਹੁੰਦੇ ਬੇਨਤੀਆਂ ਹੁੰਦੀਆਂ ਅਪੀਲਾਂ ਹੁੰਦੀਆਂ ਇਸੇ ਕਰਕੇ ਸਾਨੂੰ ਕੁੱਟ ਪੈ ਰਹੀ ਹੈ ਇਸੇ ਕਰਕੇ ਸਾਡਾ ਅਕਾਲ ਤਖਤ ਜ਼ਬਦਾਨ ਰੋਤਵਾ ਸਦਾਤ ਮਰਿਆਦਾ ਸਭ ਕੁਝ ਰੁਲ ਗਈ ਆ ਰੋਲੀ ਕਿੰਨੇ ਆ ਰੋਲੀ ਇਹਨਾਂ ਲੋਕਾਂ ਨੇ ਜਿਹਨਾਂ ਲੋਕਾਂ ਨੇ ਇਹਨਾਂ ਤਖਤਾਂ ਦੇ ਬਹਿ ਕੇ ਉਹਨਾਂ ਤਖਤਾਂ ਦੀ ਮਰਿਆਦਾ ਕਾਇਮ ਨਹੀਂ ਰੱਖੀ ਚੰਦ ਸਿਆਸੀ ਲੋਕਾਂ ਦੇ ਤਲਵੇ ਚੱਟ ਕੇ ਮੈਂ ਕਹਿੰਦਾ ਉਹਨਾਂ ਦੇ ਪੈਰਾਂ 'ਚ ਬਹਿ ਕੇ ਕਿ ਇਹਨਾਂ ਨੇ ਬਿਲਡਰ ਕਰਤਾ ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ ਜੀਵਨ ਹੁੰਦਾ ਰਦਾ ਇਹ ਸਹੀ ਫੇਨਸੀ ਦਿੰਦੇ ਇਹ ਡੱਟ ਕੇ ਖੜਦੇ ਡੱਟ ਕੇ ਮੈਂ ਵਾਦਾ ਕਰਦਾ ਸਾਰਾ ਪੰਦ ਮਰ ਖੜ ਜਾਣਾ ਸੀ ਇਹਨਾਂ ਦੇ ਪਰ ਨਹੀਂ ਹੋਣਾ ਕਿਉਂਕਿ ਕਾਣੇ ਨੇ ਕਿੰਨਾ ਕੰਨ ਤੋਂ ਕਾਣੇ ਇਹ ਇਹਨਾਂ ਨੂੰ ਪਤਾ ਹੋਊਗਾ ਸਾਨੂੰ ਤਾਂ ਇਹਨਾਂ ਪਤਾ ਇਹ ਕਾਣੇ ਆ ਬਸ